ਜਲ ਕਾ ਜਲ ਹੁਆ ਰਾਮ।
ਕਿਹੜੀ ਉਹ ਹਿੱਕ ਹੈ ਜਿਹਨੇ ਹਉਕਾ ਨਹੀਂ ਲਿਆ? ਹਿੱਕ ਕਿਹੜੀ ਨੇ ਨਾ ਹਉਕਾ ਭਰਿਆ, ਅੱਖ ਕਿਹੜੀ ਨਾ ਰੋਈ? ਕਿਹੜੀ ਉਹ ਅੱਖ ਹੈ ਜਿਹਦੀ ਅੱਖ ਨਮ ਨਹੀਂ ਹੁੰਦੀ? ਤੇ ਧਰਤੀ ਮਾਂ ਨੇ ਕਦੇ ਵੀ ਐਸੀ ਜਿਹੜਾ ਹੋਣੀ ਨਹੀਂ ਦੇਖੀ, ਜਿਹੜੀ ਇਸ ਧਰਤੀ ਦੇ ਉੱਪਰ ਹੋਈ ਹੈ। ਕਹਿੰਦੇ ਨੇ, ਹਿੱਕ ਕਿਹੜੀ ਨੇ ਨਾ ਹਉਕਾ ਭਰਿਆ, ਅੱਖ ਕਿਹੜੀ ਨਾ ਰੋਈ, ਹੈ ਨਾ? ਧਰਤੀ ਮਾਂ ਨੇ ਕਦੇ ਨਹੀਂ ਵੇਖੀ ਇਹ ਜੋ ਹੋਣੀ ਹੋਈ। ਹੋਇਆ ਕਦੇ ਇਸ ਤਰ੍ਹਾਂ ਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਰਬੰਸ ਵਾਰਿਆ, ਸ਼ਹਾਦਤਾਂ ਦਿੱਤੀਆਂ, ਪਰ ਗੁਰੂ ਸਾਹਿਬ ਜੀ ਨੇ ਸਾਹਿਬਜ਼ਾਦਿਆਂ ਨੂੰ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦਿਆਂ ਵੇਖਿਆ, ਵੱਡਿਆਂ ਜੈਕਾਰਾ ਛੱਡਿਆ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਲੱਗਿਆ ਤੇ ਮਹਾਰਾਜ ਨੇ ਤੀਰ ਦੀ ਨੋਕ ਦੇ ਨਾਲ ਡਾਹੀ ਦਾ ਬੂਟਾ ਪੁੱਟ ਕੇ ਜਿਹੜੇ ਬਚਨ ਕੀਤੇ ਸਨ, ਉਹ ਬਚਨ ਸੱਚ ਹੋਏ ਨੇ। ਇੱਥੇ ਮਹਾਰਾਜ ਆਏ, ਸੰਗਤ ਨੂੰ ਪਤਾ ਲੱਗਿਆ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਜਿਹੜੇ ਵਿਛੜ ਗਏ ਸਨ ਸਰਸਾ ਦੇ ਕੰਢੇ ਤੇ, ਭਾਈ ਮਨੀ ਸਿੰਘ ਜੀ ਨਾਲ ਇੱਥੇ ਆਏ। ਇੰਨੇ ਦਰਬਾਰ ਸਜਿਆ ਸੀ ਜਿਵੇਂ ਆਪਾਂ ਬੈਠੇ ਆ। ਤੇ ਮਾਤਾ ਉਹਨਾਂ ਨੇ ਜਿਗਰਾ ਕਰਕੇ ਕਲਗੀਧਰ ਨੂੰ ਪੁੱਛਿਆ ਵੀ ਸਾਹਿਬਜ਼ਾਦੇ ਕਿੱਥੇ ਨੇ? ਮਹਾਰਾਜ ਜਾਣਦੇ ਸੀ ਮਾਂ ਦੀ ਚਾਹੁੰਦੇ ਕੀ ਨੇ, ਸਵਾਲ ਕੀ ਹੈ। ਬਹੁਤ ਵੱਡੀਆਂ ਸ਼ਹਾਦਤਾਂ ਨੇ, ਬਹੁਤ ਵੱਡੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ। ਕੋਈ ਦੋਸ਼ ਨਹੀਂ ਸੀ ਐਦ ਕਰ ਸਕੇ। ਦੁਨੀਆ ਦੇ ਇਤਿਹਾਸ ਵਿੱਚ ਕੋਈ ਨਾ ਕੋਈ ਦੋਸ਼ ਲੱਗਦਾ, ਸਾਹਿਬਜ਼ਾਦਿਆਂ ਦੇ ਉੱਪਰ ਕੀ ਦੋਸ਼ ਸੀਗਾ? ਸਿਰਫ ਇਹੀ ਸੀ ਵੀ ਕਲਗੀਧਰ ਦੇ ਪੁੱਤਰ ਨੇ ਬਸ। ਪਰ ਮਹਾਰਾਜ ਨੇ ਇਸ ਧਰਤੀ ਤੇ ਪੁੱਤਰਾਂ ਦਾ ਖਿਤਾਬ ਦਿੱਤਾ, ਸਾਨੂੰ ਮਾਣ ਹੋਣਾ ਚਾਹੀਦਾ ਸਾਨੂੰ ਇਸ ਗੱਲ ਤੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਇਸ ਧਰਤੀ ਨੂੰ ਨਿਵਾਜ ਕੇ ਫਿਰ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਪੰਜਾਬ ਭੇਜਿਆ ਨਾ, ਮੈਂ ਇੱਕ ਮਿੰਟ 'ਚ ਕਹਿ ਦਿਆਂ, ਇਹ ਪ੍ਰਸੰਗ ਸੁਣਾਏ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ। ਅੱਖਾਂ 'ਚ ਖੂਨ ਉਤਰਿਆ ਆਇਆ ਸੀ, ਡੌਲੇ ਫਰਕ ਉੱਠੇ ਸਨ। ਮਹਾਰਾਜ ਤੋਂ ਆਗਿਆ ਮੰਗੀ ਤੇ ਸਤਿਗੁਰਾਂ ਨੇ ਸਾਹਿਬਜ਼ਾਦਿਆਂ ਦਾ ਪ੍ਰਸੰਗ ਸੁਣਾ ਕੇ ਨਾ ਜਦੋਂ ਪੰਜਾਬ ਭੇਜਿਆ, ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰੂ ਸਾਹਿਬ ਜੀ ਦੇ ਨਾਲ ਕੋਈ ਰਿਸ਼ਤਾ ਨਾਤਾ ਹੈ ਹੀ ਨਹੀਂ ਸੀ, ਪਰ ਮਹਾਰਾਜ ਨੇ ਉਹਨੂੰ ਸੋਝੀ, ਉਹਨੂੰ ਗਿਆਨ ਬਖਸ਼ਿਆ, ਉਹਨੂੰ ਸੁਣਾਈਆਂ ਸਨ ਪ੍ਰਸੰਗ ਸਾਹਿਬਜ਼ਾਦਿਆਂ ਦੇ ਤੇ ਥਾਪੜਾ ਦੇ ਕੇ ਪੰਜਾਬ ਭੇਜਿਆ। ਤੇ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਆਉਂਦਾ ਹੈ ਤੇ ਕੈਸਾ ਪ੍ਰਸੰਗ ਹੈ, ਸਮਾਣਾ ਸਢੌਰਾ ਸਭ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਗੁਰੂ ਕੇ ਨਾਦੀ ਪੁੱਤਰ ਆਪਾਂ, ਸਾਡੇ ਤੋਂ ਗੁਰੂ ਨੇ ਬਿੰਦੀ ਪੁੱਤਰ ਚਾਰ ਵਾਰੇ ਨੇ, ਚਾਰ ਸੀ, ਚਾਰੇ ਹੀ ਵਾਰ। ਚਾਹੁੰਦੇ ਮਹਾਰਾਜ ਬਚਾ ਸਕਦੇ ਸੀ, ਬਹੁਤ ਸਾਰੇ ਰਸਤੇ ਸੀ, ਪਰ ਸਾਡੇ ਤੋਂ ਚਾਰ ਬਿੰਦੀ ਪੁੱਤਰ ਵਾਰੇ ਨੇ। ਅਸੀਂ ਗੁਰੂ ਕੇ ਨਾਦੀ ਪੁੱਤਰ ਆ। ਅੱਜ ਵੀ ਤੁਹਾਨੂੰ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਨਾ, ਕਿਹਾ ਜਾਂਦਾ ਤੁਹਾਡਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ, ਤੁਹਾਡੀ ਮਾਤਾ ਮਾਤਾ ਸਾਹਿਬ ਕੌਰ, ਤੁਹਾਡਾ ਜਨਮ ਕੇਸਗੜ੍ਹ ਸਾਹਿਬ ਦਾ ਤੇ ਵਾਸੀ ਤੁਸੀਂ ਅਨੰਦਪੁਰ ਸਾਹਿਬ ਦੇ। ਤੇ ਸਾਨੂੰ ਮਹਾਰਾਜ ਨੇ ਆਪਣੇ ਨਾਦੀ ਪੁੱਤਰ ਬਣਾਇਆ। ਸਮਾਂ ਪਏ ਤੇ ਗੁਰੂ ਕੇ ਨਾਦੀ ਪੁੱਤਰਾਂ ਨੇ ਗੁਰੂ ਕੇ ਬਿੰਦੀ ਪੁੱਤਰਾਂ ਦੀਆਂ ਸ਼ਹਾਦਤਾਂ ਲਈਆਂ। ਅੱਲਾ ਯਾਰ ਖਾਨ ਜੋਗੀ ਕਹਿੰਦਾ, ਜਦੋਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ, ਪੰਜਾਬ ਆਇਆ ਜੋਗੀ ਜੀ, इसके बाद ਹੋਈ ਥੋੜੀ ਦੇਰ ਥੀ, ਬਸਤੀ ਸਰਹੰਦ ਕੀ ਈਟੋਂ ਕਾ ਢੇਰ ਥੀ। ਇੱਟ ਨਾਲ ਇੱਟ ਖੜਕਾਈ, ਵਜ਼ੀਰ ਖਾਨ ਨੂੰ ਜੈਸੀ ਮੌਤ ਮਾਰਿਆ, ਉਹ ਸਰਹੰਦ ਦੇ ਵਿੱਚ ਜਿਹੜੇ ਖਾਲਸਾਈ ਨਿਸ਼ਾਨ ਸਾਹਿਬ ਲਹਿਰਾਏ। ਇਹ ਗੌਰਵਮਈ ਗਾਥਾ ਜ਼ਰੂਰੀ ਨੇ ਪੜ੍ਹਨੀ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ। ਦੁਨੀਆ ਪੰਜਾਬ ਵੱਲ ਵੇਖ ਰਹੀ ਹੈ।
ਤੇ ਅਸੀਂ ਪਤਾ ਨਹੀਂ ਕਿਹੜੀ ਦੌੜ ਵਿੱਚ ਪਏ ਹੋਏ ਹਾਂ। ਬਹੁਤ ਕੁਝ ਮੰਥਨ ਦਾ ਵੀ ਦਿਨ ਹੈ ਅੱਜ। ਅਸੀਂ ਕਿੱਥੇ ਸੀ, ਕਿੱਥੇ ਪਹੁੰਚ ਗਏ ਹਾਂ। ਮਹਾਰਾਜ ਨੇ ਸਾਡੇ ਚੋਂ ਕੀ ਦੇਖਿਆ ਸੀ?
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇ ਸਮਾਗਮ ਅੱਜ ਕੀਤੇ ਗਏ ਨੇ, ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਦਿੱਤਾ ਗਿਆ ਸੰਗਤ ਨੂੰ?
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨ ਛਾਡੈ ਖੇਤ ਦੇ ਮਹਾਵਾਕ ਅਨੁਸਾਰ ਸਤਿਗੁਰਾਂ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਚਮਕੌਰ ਸਾਹਿਬ ਦੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਪਿਛਲੇ ਦਿਨਾਂ ਤੋਂ ਤਖਤ ਸਾਹਿਬ ਵਿਖੇ ਗੁਰਦੁਆਰਾ ਬਾਬਾ ਵੀਰ ਸਿੰਘ ਧੀਰ ਸਿੰਘ ਜੀ ਵਿਖੇ ਰਾਤ ਨੂੰ 7 ਤੋਂ ਲੈ ਕੇ 8:30 ਵਜੇ ਤੱਕ ਰੋਜ਼ਾਨਾ ਸਿਮਰਨ ਜਿਹੜਾ ਅਭਿਆਸ ਕੀਤਾ ਜਾਂਦਾ ਹੈ, ਜੋ 15 ਤਰੀਕ ਤੋਂ ਆਰੰਭ ਹੋਇਆ ਤੇ 31 ਦਸੰਬਰ ਤੱਕ ਜਿਹੜਾ ਹੈ ਜਾਰੀ ਰਹਿਣਾ ਹੈ। ਇਸੇ ਤਰ੍ਹਾਂ ਅੱਜ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਪਰਸੋਂ ਰੋਜ਼ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ, ਜਿਨ੍ਹਾਂ ਦੇ 9:30 ਵਜੇ ਭੋਗ ਪਏ। ਉਪਰੰਤ ਗੁਰਬਾਣੀ ਸ਼ਬਦ ਕੀਰਤਨ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਮੁਤਾਬਕ ਸਾਰੀਆਂ ਸੰਗਤਾਂ ਨੇ, ਤਖਤ ਸਾਹਿਬ ਦੇ ਸਮੁੱਚੇ ਹੀ ਸਟਾਫ ਨੇ ਮਿਲ ਜੁਲ ਕਰਕੇ ਮੂਲ ਮੰਤਰ ਤੇ ਗੁਰ ਮੰਤਰ ਦਾ ਜਾਪ ਕੀਤਾ। ਸਮੁੱਚੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਗੁਰੂ ਸਾਹਿਬ ਜੀ ਕਿਰਪਾ ਕਰਨ। ਇਸ ਸਥਾਨ ਤੇ ਮਹਾਰਾਜ ਨੇ ਬਚਨ ਕਹੇ ਸਨ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਇਹ ਜੀਵਤ ਕਈ ਹਜ਼ਾਰ। ਸਤਿਗੁਰਾਂ ਨੇ ਸਾਨੂੰ ਆਪਣੇ ਪੁੱਤਰ ਨਵਾਜਿਆ ਹੈ ਤੇ ਸਾਡਾ ਸਾਰਿਆਂ ਦੇ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਸਾਹਿਬ ਜੀ ਦੇ ਪੁੱਤਰ ਧੀਆਂ ਬਣਨ ਦੇ ਲਾਇਕ ਬਣੀਏ, ਗੁਰਸਿੱਖੀ ਜੀਵਨ ਦੇ ਵਿੱਚ ਜਿਉਈਏ ਅਤੇ ਆਪਣਾ ਬਾਣੀ ਬਾਣੇ ਧਾਰਨੀ ਬਣ ਕੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਕੇ ਆਪਾਂ ਸਤਿਗੁਰਾਂ ਦੇ ਤੇ ਉਹਨਾਂ ਮਹਾਨ ਸਾਹਿਬਜ਼ਾਦਿਆਂ ਦੀ ਯਾਦ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾਈਏ ਜੀ।
ਕਰਮਜੀਤ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੂਲ ਮੰਤਰ ਦੇ ਪਾਠ ਕਰੇ?
ਹਾਂਜੀ, ਮੂਲ ਮੰਤਰ ਦੇ ਪਾਠ ਕੀਤੇ, ਜਪ ਸਾਹਿਬ ਕੀਤਾ ਜੀ, ਵਾਹਿਗੁਰੂ ਸਿਮਰਨ ਕੀਤਾ ਜੀ, ਮਨ ਨੂੰ ਬਹੁਤ ਸਕੂਨ ਆਇਆ ਜੀ। ਅੱਜ ਸਾਹਿਬਜ਼ਾਦਿਆਂ ਦਾ ਤੁਹਾਨੂੰ ਪਤਾ ਹੈ ਜੀ, ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖ ਕੌਮ ਵਾਸਤੇ ਸਾਰਾ ਪਰਿਵਾਰ ਵਾਰ ਦਿੱਤਾ ਜੀ। ਆਪਾਂ ਨੂੰ ਇਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਜਿੰਨਾ ਜਾਪ ਕੀਤਾ ਜਾਵੇ, ਜਿੰਨਾ ਸਿਮਰਨ ਕੀਤਾ ਜਾਵੇ ਜੀ, ਬਹੁਤ ਥੋੜ੍ਹਾ ਹੈਗਾ। ਤਹਿ ਦਿਲੋਂ ਕੋਟੀ ਕੋਟੀ ਅਰਬਾਂ ਖਰਬਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਸ਼ੁਕਰ ਕਰਦੇ ਹਾਂ ਮਾਲਕ ਨੂੰ। ਆਪਾਂ ਸਾਰੇ ਇਸ ਗੱਲ ਨੂੰ ਮੰਨਦੇ ਹਾਂ, ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗ ਕੇ ਜੁੜਨਾ ਚਾਹੀਦਾ ਜੀ ਆਪਾਂ ਨੂੰ।
ਜੋ ਨੌਜਵਾਨ ਹੈ ਕੁਰਾਹੇ ਪੈ ਗਏ, ਨਸ਼ੇ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਦੇ?
ਹਾਂਜੀ, ਆਪਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਵੀ ਗੁਰੂ ਦੇ ਲੜ ਲੱਗਣ, ਅੰਮ੍ਰਿਤ ਛਕਣ, ਸਿੱਖ ਕੌਮ ਦੇ ਨਾਲ ਜੁੜਨ, ਨਸ਼ੇ ਪੱਤਿਆਂ ਤੋਂ ਦੂਰ ਰਹਿ ਕੇ ਰਹਿਤਮਾਈ ਜੀਵਨ ਜਿਉਣ, ਆਪਦਾ ਚੰਗੀ ਸਿੱਖਿਆ ਦੇ ਨਾਲ ਜੁੜਨ, ਆਪਦੀ ਮਾਪਿਆਂ ਦੀ ਸੇਵਾ ਕਰਨ। ਮਾਪੇ ਸਭ ਤੋਂ ਵੱਡੇ ਗੁਰੂ ਹੁੰਦੇ ਆ ਜੀ।
ਮਾਂ ਬਾਪ ਤੋਂ ਵੱਡਾ ਕੋਈ ਗੁਰੂ ਨਹੀਂ ਹੁੰਦਾ ਜੀ। ਸਭ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣੇ ਵਾਸਤੇ ਬਹੁਤ ਕੁਰਬਾਨੀਆਂ ਦਿੱਤੀਆਂ। ਸੋ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਜੀ।